ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Malwa fashion boutique ਤੇ। ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸੋਹਣੇ ਸੋਹਣੇ ਸੂਟ ਲੈ ਕੇ ਆਏ ਹਾਂ ਭੈਣਾਂ ਦੀ ਡਿਮਾਂਡ ਤੇ। ਭੈਣਾਂ ਬਹੁਤ ਕਹਿ ਰਹੀਆਂ ਸੀ ਕਿ ਜਾਗੋ ਤੇ ਮੈਰਿਜ ਲਈ ਕੋਈ ਖਾਸ ਜਿਹੇ ਸੂਟ ਲੈ ਕੇ ਆਇਓ, ਤੇ ਉਹਦੇ ਹਿਸਾਬ ਨਾਲ ਅਸੀਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ। ਸੋਹਣੇ ਸੋਹਣੇ ਡਿਜ਼ਾਈਨ, ਨਿਊ ਡਿਜ਼ਾਈਨ ਹੈਗੇ ਤੇ ਜੋ ਕਿ ਤੁਸੀਂ ਕਿਸੇ ਵੀ ਫੰਕਸ਼ਨ ਤੇ ਵੇਅਰ ਕਰ ਸਕਦੇ ਹੋਗੇ। ਜੋ ਟ੍ਰੈਂਡਿੰਗ ਦੇ ਵਿੱਚ ਅੱਜ ਕੱਲ੍ਹ ਕਲਰ ਚੱਲਦੇ ਹੈਗੇ, ਉੱਦਾਂ ਦੇ ਕਲਰ ਹੈਗੇ। ਤੇ ਵਾਚ ਕਰਿਆ ਕਰੋ ਐਂਡ ਤੱਕ ਵੀਡੀਓ ਨੂੰ, ਤਾਂ ਜੋ ਤੁਹਾਨੂੰ ਡਿਜ਼ਾਈਨਾਂ ਦਾ ਪਤਾ ਲੱਗ ਸਕੇ। ਅੱਗੇ ਵੀ ਸ਼ੇਅਰ ਕਰ ਦਿਆ ਕਰੋ ਆਪਣੇ ਫਰੈਂਡ ਸਰਕਲ ਦੇ ਵਿੱਚ ਵੀਡੀਓ। ਕੋਈ ਵੀ ਡਿਜ਼ਾਈਨ ਤੁਹਾਨੂੰ ਇਹਨਾਂ ਵਿੱਚੋਂ ਪਸੰਦ ਆਉਂਦਾ ਹੈ, ਸਾਨੂੰ WhatsApp number ਤੇ ਤੁਸੀਂ ਆਰਡਰ ਕਰ ਸਕਦੇ ਹੋਗੇ। ਬਹੁਤ ਹੀ ਪਿਆਰ ਨਾਲ ਤੇ ਸ਼ਿੱਦਤ ਨਾਲ ਸੂਟ ਰੈਡੀ ਕੀਤਾ ਜਾਂਦਾ ਗਾ। ਤੁਸ ਤੁਹਾਨੂੰ ਪਤਾ ਹੀ ਹੈਗਾ, ਵੀਡੀਓ ਦੇ ਵਿੱਚ ਤੁਸੀਂ ਦੇਖਦੇ ਹੀ ਹੋਗੇ ਡਿਜ਼ਾਈਨ, ਫਿਨਿਸ਼ਿੰਗ ਪੂਰੀ ਹੁੰਦੀ ਹੈਗੀ ਕੰਮ ਦੀ। ਸਕਰੀਨਸ਼ਾਟ ਜ਼ਰੂਰ ਲਿਆ ਕਰੋ ਇੱਕ, ਤਾਂ ਜੋ ਮੈਨੂੰ ਪਤਾ ਲੱਗ ਸਕੇ ਵੀ ਤੁਸੀਂ ਕਿਹੜਾ ਡਿਜ਼ਾਈਨ ਸਾਨੂੰ ਕਹਿ ਰਹੇ ਹੋਗੇ। ਬਹੁਤ ਭੈਣਾਂ ਐਂ ਕਰਦੀਆਂ ਹੈਗੀਆਂ ਵੀ ਵੀਡੀਓ ਦੇ ਵਿੱਚ ਕਹਿ ਦਿੰਦੀਆਂ ਹੈਗੀਆਂ ਉਹ ਵਾਲਾ ਸੂਟ, ਐਵੇਂ ਮੈਨੂੰ ਨਹੀਂ ਪਤਾ ਚੱਲਦਾ ਗਾ ਵੀ ਤੁਸੀਂ ਕਿਹੜਾ ਸੂਟ ਕਹਿੰਦੇ ਹੋ। ਤਾਂ ਮੈਂ ਪਲੀਜ਼ ਰਿਕੁਐਸਟ ਹੀ ਕਰਦੀ ਹਾਂ ਤੁਹਾਨੂੰ ਕਿ ਤੁਸੀਂ ਸਕਰੀਨਸ਼ਾਟ ਜ਼ਰੂਰ ਲੈ ਲਿਆ ਕਰੋ, ਸਾਨੂੰ ਸੌਖਾ ਹੋ ਜਾਂਦਾ ਦੱਸਣਾ ਕਿ ਤੁਸੀਂ ਕਿਹੜਾ ਡਿਜ਼ਾਈਨ ਪੁੱਛ ਰਹੇ ਹੋਗੇ। ਔਰ ਕਿਸੇ ਵੀ ਫੈਬਰਿਕ 'ਤੇ ਤੁਸੀਂ ਰੈਡੀ ਕਰਵਾ ਸਕਦੇ ਹੋਗੇ ਤੇ ਆਪਣੀ ਮਨਪਸੰਦ ਦੇ ਕਲਰ 'ਤੇ ਵੀ ਰੈਡੀ ਕਰਵਾ ਸਕਦੇ ਹੋ। ਸਪੈਸ਼ਲ ਜਿਹੇ ਸੂਟ ਹੈਗੇ। ਤੇ ਜੋ ਭੈਣਾਂ ਸਾਡੀ ਵੀਡੀਓ ਤੇ ਪਹਿਲੀ ਵਾਰ ਆਈਆਂ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਤੁਸੀਂ ਅੱਗੇ ਤੋਂ ਵੀ ਸਾਡੀ ਵੀਡੀਓ ਦੇਖ ਸਕੋ ਤੇ ਸੋਹਣੇ ਸੋਹਣੇ ਸੂਟ ਰੈਡੀ ਕਰਵਾ ਸਕੋ। ਜਲਦੀ ਜਲਦੀ ਜਾਓ ਔਰ ਵੀਡੀਓ ਚੈੱਕ ਕਰੋ, ਸਾਨੂੰ ਲਾਈਕ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਸਾਡੇ ਡਿਜ਼ਾਈਨ ਕਿੱਦਾਂ ਦੇ ਲੱਗਦੇ ਹੈਗੇ। ਤੇ ਸਾਨੂੰ ਵੀ ਅੱਛਾ ਲੱਗਦਾ ਜਦੋਂ ਤੁਸੀਂ ਸਾਡੇ ਡਿਜ਼ਾਈਨਾਂ ਨੂੰ ਬਹੁਤ ਪਿਆਰ ਦਿੰਦੇ ਹੋਗੇ।
ਮੈਨੂੰ ਉਮੀਦ ਨਹੀਂ ਸੀ ਕਿ ਤੁਸੀਂ ਇੰਨਾ ਪਿਆਰ ਦਿਓਗੇ ਤੇ ਉਹਦੇ ਲਈ ਤੁਹਾਡਾ ਸਭ ਦਾ ਧੰਨਵਾਦ ਕਰਦੀ ਹਾਂ। ਮੈਂ ਦਿਲੋਂ thank you ਕਹਿੰਦੀ ਹੈਗੀ ਤੇ ਵੀਡੀਓ ਵਾਚ ਕਰਿਓ ਐਂਡ ਤੱਕ। ਸਤਿ ਸ਼੍ਰੀ ਅਕਾਲ।